ਨਹੀਂ, ਜਿਹੜਾ ਮਨੁੱਖੀ ਅਧਿਕਾਰਾਂ ਲਈ ਲੜਦਾ ਲੜਦਾ ਆਪ ਹੀ ਖੱਪ ਗਿਆ ਹੋਵੇ ਤੇ ਉਸ ਤੇ ਫਿਲਮਾਂ ਰਿਲੀਜ਼ ਕਰਨ ਤੋਂ ਪਹਿਲਾਂ ਜਿਹੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ, ਉਹ ਕਿਵੇਂ ਤੁਹਾਨੂੰ ਲੱਗਦੀਆਂ, ਕੀ ਮਨਸ਼ਾ ਹੋ ਸਕਦੀ?
ਜੇ ਕੰਗਨਾ ਦੀ ਐਮਰਜੈਂਸੀ ਨੂੰ ਐਡੀ ਵੱਡੀ ਮਾਈਲੇਜ ਮਿਲੀ, ਸਾਰਾ ਕੁਝ ਕੰਟਰੋਵਰਸ਼ੀਅਲ ਹੋਈ, ਤੇ ਉਹਦੇ ਉੱਤੇ ਸਾਡੀ ਭਗਵੰਤ ਮਾਨ ਸਰਕਾਰ ਦੀ ਨਾਕਾਮਯਾਬੀ ਉਘੜ ਕੇ ਸਾਹਮਣੇ ਆਈ, ਕਿਉਂਕਿ ਇਹ ਨਾ ਤਾਂ ਉਹਦੇ ਤੇ ਐਨਐਸਏ ਲਾ ਸਕੇ, ਨਾ ਯੂਏਪੀਏ ਲਾ ਸਕੇ।
ਤੇ ਸੂਬਾ ਸਰਕਾਰ ਕੋਲੇ ਅਧਿਕਾਰ ਹੈ ਕਿ ਚਾਹੇ ਫਿਲਮ ਬਾਲੀਵੁੱਡ ਦੀ ਹੋਵੇ, ਪਾਲੀਵੁੱਡ ਦੀ ਹੋਵੇ, ਜੇ ਪੰਜਾਬ ਨਾਲ ਸੰਬੰਧਿਤ ਕਹਾਣੀ ਹੈ ਤੇ ਪੰਜਾਬ ਸਰਕਾਰ ਉਸ ਦੇ ਉੱਤੇ ਐਕਸ਼ਨ ਲੈ ਸਕਦੀ?
ਕਿਉਂ ਨਹੀਂ? ਕਿਉਂ ਨਹੀਂ? punjab ninety-five ਤੋਂ ਪਹਿਲੇ ਉੜਦਾ ਪੰਜਾਬ ਵੀ ਆਈ ਸੀ। ਜੇ ਕੰਗਨਾ ਰਣੌਤ ਦੀ ਪਿਕਚਰ ਨੂੰ ਕਲੀਅਰੈਂਸ ਮਿਲੀ ਏ, ਕਿ ਉਹਨੂੰ ਇੱਕ ਕੰਸੈਸ਼ਨ ਮਿਲੀ ਏ ਕਿ ਉਹ ਬੀਜੇਪੀ ਦੀ ਐਮਪੀ ਏ, ਉਹਨੂੰ ਲਾਇਸੈਂਸ ਮਿਲ ਗਿਆ ਕਿਸਾਨਾਂ ਦੇ ਖਿਲਾਫ ਬੋਲਣ ਦਾ। ਮੇਰਾ ਖਿਆਲ ਹੈ ਕਿ ਉਹਨੂੰ ਪਹਿਲੇ ਥੱਪੜ ਦੀ ਜਿਹੜੀ ਹੈ ਖੜਾਕ ਉਹ ਭੁੱਲੀ ਨਹੀਂ ਲੱਗਦੀ, ਉਹ ਬਾਰ-ਬਾਰ ਉਹਦੇ ਮਨ ਦੇ ਉੱਤੇ ਦਸਤਕ ਕਰਦੀ ਹੈ, ਇਸ ਲਈ ਉਹ ਪੰਜਾਬ ਵੱਲ ਵਲ ਵਲ ਆਉਂਦੀ ਹੈ।
punjab ninety-five ਫਿਲਮ ਦੇ ਉੱਤੇ ਤਾਂ ਕਿਸੇ ਨੇ ਸ਼ਿਕਾਇਤ ਹੀ ਨਹੀਂ ਦਿੱਤੀ, ਉਹ ਰਿਲੀਜ਼ ਹੋਣ ਤੋਂ ਪਹਿਲਾਂ ਆਪ ਹੀ ਕੱਟ ਲਾਈ ਜਾ ਰਿਹਾ, ਇੱਕ ਸੌ ਵੀਹ ਕੱਟ ਲੱਗ ਗਏ ਕਹਿੰਦੇ ਹੁਣ ਤੱਕ।
punjab ninety-five ਤੱਥਾਂ ਤੇ ਆਧਾਰਿਤ ਹੈ।
ਜਸਵੰਤ ਸਿੰਘ ਖਾਲੜਾ ਆਪਣੀ ਜ਼ਿੰਦਗੀ 'ਚ ਉਹਨਾਂ ਨੇ ਜੋ ਜੋ ਕੀਤਾ, ਕੀ ਉਹ ਦੇਸ਼ ਵਿਰੋਧੀ ਸੀ, ਕੀ ਉਹ ਪੰਜਾਬ ਵਿਰੋਧੀ ਸੀ, ਉਹ ਕੀ ਮਨੁੱਖਤਾ ਵਿਰੋਧੀ ਸੀ?
ਖਾਲੜਾ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਇਹ ਗੱਲ ਉਘੜ ਕੇ ਸਾਹਮਣੇ ਆਉਂਦੀ ਹੈ ਕਿ ਸੈਂਸਰ ਬੋਰਡ ਖੁਦ ਹੀ ਜਾਂ ਤੇ ਬੀਜੇਪੀ ਦਾ ਜਾਮਾ ਕੁੜਤੀ ਪਾ ਕੇ ਬੈਠਾ ਹੋਇਆ। ਇਹ ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਖਾਲੜਾ ਸਾਹਿਬ ਕੀ ਸੀਗੇ, ਜਸਵੰਤ ਸਿੰਘ ਖਾਲੜਾ ਕੀ ਸੀ, ਤੇ ਸੈਂਸਰ ਬੋਰਡ ਨੂੰ ਇੱਕ ਸੌ ਵੀਹ ਕੱਟਾਂ ਦੀ ਕੈਂਚੀ ਲਗਾਉਣ ਦਾ ਕੋਈ ਅਧਿਕਾਰ ਨਹੀਂ। ਇਹ ਸੈਂਸਰ ਬੋਰਡ ਨੂੰ ਵੀ ਕੋਰਟ ਦੇ ਵਿੱਚ ਆ ਕੇ ਜਵਾਬ ਦੇਣਾ ਪੈ ਸਕਦਾ ਹੈ। ਇਹ ਕੰਗਨਾ ਨੂੰ ਤੇ ਕਹਿੰਦਾ ਸੈਂਸਰ ਬੋਰਡ, ਇਤਿਹਾਸ ਨੂੰ ਇਹਨੇ ਵਾਚਿਆ ਨਹੀਂ, ਤੱਥਾਂ ਨੂੰ ਵਾਚਿਆ ਨਹੀਂ, ਕੀ ਇਹਨਾਂ ਨੇ ਸਾਰੇ ਤੱਥ ਵਾਚ ਲਏ ਨੇ ਖਾਲੜਾ ninety-five ਤੇ?
ਪੰਜਾਬ ਦਾ ਇਤਿਹਾਸ ਕੀ ਦੱਸਣਾ ਗੁਨਾਹ ਹੋ ਗਿਆ? ਜਿਹੜੇ ਸਾਡੇ ਮਨੁੱਖੀ ਅਧਿਕਾਰਾਂ ਲਈ ਲੜਨ ਵਾਲੇ ਲੋਕ ਨੇ, ਜੇਕਰ ਉਹਨਾਂ ਦੀਆਂ ਕਹਾਣੀਆਂ ਫਿਲਮਾਂ ਦੇ ਜ਼ਰੀਏ ਦੱਸੀਆਂ ਜਾ ਰਹੀਆਂ ਨੇ ਤੇ ਉਸ ਦੇ ਉੱਤੇ ਕੱਟ ਕਿਉਂ, ਰੋਕ ਕਿਉਂ? ਸੈਂਸਰ ਬੋਰਡ ਦੇ ਵੱਲੋਂ ਇੱਕ ਫਿਲਮ ਜਿਹੜੀ ਕਿ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਆਉਣ ਜਾ ਰਹੀ ਹੈ, diljit dosanjh ਨੇ ਉਸ ਦੇ ਵਿੱਚ ਮੁੱਖ ਭੂਮਿਕਾ ਕਿਰਦਾਰ ਨਿਭਾਇਆ, ਪਰ ਸੈਂਸਰ ਬੋਰਡ ਦੀ ਕੈਂਚੀ ਇੰਨੀ ਚੱਲ ਗਈ ਹੈ ਕਿ ਇੱਕ ਸੌ ਵੀਹ ਕੱਟ ਲੱਗ ਗਏ ਤੇ ਹੋਰ ਕਿਹੜੀਆਂ ਸ਼ਰਤਾਂ ਸੈਂਸਰ ਬੋਰਡ ਨੇ ਲਾਤੀਆਂ, ਇਸ ਦੇ ਮੱਦੇਨਜ਼ਰ ਅਸੀਂ ਗੱਲ ਕਰਾਂਗੇ। ਮੇਰੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਨਾਲ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਐਡਵੋਕੇਟ ਸਾਹਿਬ, ਤੁਸੀਂ ਤੁਹਾਡਾ ਬਹੁਤ ਲੰਮਾ ਤਜਰਬਾ ਹੈ, ਅਜਿਹੇ ਕੇਸਾਂ ਨੂੰ ਦੇਖਦੇ ਹਾਂ ਜਾਂ ਅਜਿਹੀਆਂ ਫਿਲਮਾਂ ਜਦੋਂ ਵੀ ਬਣਦੀਆਂ ਨੇ ਤੇ ਉਸ ਦੇ ਉੱਤੇ ਕੱਟ ਲੱਗਣ ਦੀ ਗੱਲ ਆਉਂਦੀ ਹੈ, ਖਾਸ ਕਰਕੇ ਪੰਜਾਬ ਦੇ ਪ੍ਰਸੰਗ 'ਚ ਜਦੋਂ ਹਿਸਟਰੀ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਸੇ ਪ੍ਰੋਡਕਸ਼ਨ ਹਾਊਸ ਵੱਲੋਂ, ਉਸ ਦੀ ਮਕਸਦ ਉਹਦਾ ਕੁਝ ਵੀ ਹੋਵੇ, ਮਾਰਕੀਟਿੰਗ ਦੇ ਤੌਰ ਦੇ ਉੱਤੇ ਵੀ ਹੋਵੇ ਜਾਂ ਕੁਝ ਵੀ ਹੋਵੇ, ਪਰ ਇੱਕ ਕਹਾਣੀ ਨਾਇਕ ਦੀ ਦੱਸਣੀ ਜਿਹੜਾ ਮਨੁੱਖੀ ਅਧਿਕਾਰਾਂ ਲਈ ਲੜਦਾ ਲੜਦਾ ਆਪ ਹੀ ਖੱਪ ਗਿਆ ਹੋਵੇ ਤੇ ਉਸ ਦੇ ਫਿਲਮਾਂ ਰਿਲੀਜ਼ ਕਰਨ ਤੋਂ ਪਹਿਲਾਂ ਜਿਹੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ, ਉਹ ਕਿਵੇਂ ਤੁਹਾਨੂੰ ਲੱਗਦੀਆਂ, ਕੀ ਮਨਸ਼ਾ ਹੋ ਸਕਦੀ ਹੈ?
ਇਹ ਜਿਹੜਾ ਵੀ ਸਮੀਕਰਨ ਆਇਆ, ਦੋ ਸਮੀਕਰਨ ਅੱਜ ਕੱਲ੍ਹ ਬੜੇ ਜ਼ਬਰਦਸਤ ਚੱਲ ਰਹੇ ਨੇ, ਇੱਕ punjab ninety five, ਦੂਜਾ ਐਮਰਜੈਂਸੀ। ਇਹ ਦੋਨੋਂ ਪੰਜਾਬ ਨਾਲ ਸੰਬੰਧਿਤ ਨੇ।
ਜੀ।
ਜੇ ਕੰਗਨਾ ਦੀ ਐਮਰਜੈਂਸੀ ਨੂੰ ਐਡੀ ਵੱਡੀ ਮਾਈਲੇਜ ਮਿਲੀ, ਸਾਰਾ ਕੁਝ ਕੰਟਰੋਵਰਸ਼ੀਅਲ ਹੋਈ, ਤੇ ਉਹਦੇ ਉੱਤੇ ਸਾਡੀ ਭਗਵੰਤ ਮਾਨ ਸਰਕਾਰ ਦੀ ਨਾਕਾਮਯਾਬੀ ਉਘੜ ਕੇ ਸਾਹਮਣੇ ਆਈ, ਕਿਉਂਕਿ ਇਹ ਨਾ ਤਾਂ ਉਹਦੇ ਤੇ ਐਨ ਐਸ ਏ ਲਾ ਸਕੇ, ਨਾ ਯੂ ਏ ਪੀ ਏ ਲਾ ਸਕੇ।
ਹੂੰ ਹੂੰ
ਇਹ ਜਵਾਬ ਭਗਵੰਤ ਮਾਨ ਜੀ ਦੀ ਸਰਕਾਰ ਤੋਂ, ਉਹਨਾਂ ਦੇ ਐਮ ਐਲ ਏਆਂ ਤੋਂ ਤੇ ਭਗਵੰਤ ਮਾਨ ਜੀ ਨੂੰ ਬਤੌਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਸਾਹਮਣੇ ਪੰਜਾਬ ਦਾ ਪੱਖ ਤੇ ਸਟੈਂਡ ਦੱਸਣਾ ਚਾਹੀਦਾ।
ਕੀ ਕਾਨੂੰਨਨ ਤੌਰ ਦੇ ਉੱਤੇ ਸੂਬਾ ਸਰਕਾਰ ਕੋਲੇ ਅਧਿਕਾਰ ਹੈ ਕਿ ਚਾਹੇ ਫਿਲਮ ਬਾਲੀਵੁੱਡ ਦੀ ਹੋਵੇ, ਪਾਲੀਵੁੱਡ ਦੀ ਹੋਵੇ, ਜੇ ਪੰਜਾਬ ਨਾਲ ਸੰਬੰਧਿਤ ਕਹਾਣੀ ਹੈ ਤੇ ਪੰਜਾਬ ਸਰਕਾਰ ਉਸ ਦੇ ਉੱਤੇ ਐਕਸ਼ਨ ਲੈ ਸਕਦੀ?
ਕਿਉਂ ਨਹੀਂ? ਕਿਉਂ ਨਹੀਂ? ਇਹ ਜਿਹੜੀ ਹੈ ਪੰਜਾਬ ਨੂੰ ਜੇ ਇਹ ਭਾਰਤ ਦਾ ਹਿੱਸਾ ਮੰਨਦੇ ਆ ਤੇ ਫਿਰ ਇਹ ਹੱਕ ਸਾਰੇ ਨੇ ਪ੍ਰਾਪਤ, ਤੇ ਜੇ ਪੰਜਾਬ ਦਾ ਹਿੱਸਾ ਨਹੀਂ, ਭਾਰਤ ਪੰਜਾਬ ਦਾ ਹਿੱਸਾ ਨਹੀਂ ਜਾਂ ਪੰਜਾਬ ਭਾਰਤ ਦਾ ਹਿੱਸਾ ਨਹੀਂ, ਤੇ ਫਿਰ ਇਹਦੇ ਉੱਤੇ ਕਿੰਤੂ ਪਰੰਤੂ ਆਉਣਗੇ ਹੀ ਆਉਣਗੇ।
ਹੂੰ ਹੂੰ
ਇਸ ਚੀਜ਼ ਨੇ punjab ninety five, punjab ninety five ਤੋਂ ਪਹਿਲੇ ਉੜਦਾ ਪੰਜਾਬ ਵੀ ਆਈ ਸੀ।
ਹੂੰ
ਜੇ ਕੰਗਨਾ ਰਣੌਤ ਦੀ ਪਿਕਚਰ ਨੂੰ ਕਲੀਅਰੈਂਸ ਮਿਲੀ ਏ, ਕਿ ਉਹਨੂੰ ਇਹ ਇੱਕ ਕੰਸੈਸ਼ਨ ਮਿਲੀ ਏ ਕਿ ਉਹ ਬੀਜੇਪੀ ਦੀ ਐਮਪੀ ਏ, ਉਹਨੂੰ ਲਾਇਸੈਂਸ ਮਿਲ ਗਿਆ ਕਿਸਾਨਾਂ ਦੇ ਖਿਲਾਫ ਬੋਲਣ ਦਾ।
ਹੂੰ ਹੂੰ
ਮੇਰਾ ਖਿਆਲ ਹੈ ਕਿ ਉਹਨੂੰ ਪਹਿਲੇ ਥੱਪੜ ਦੀ ਜਿਹੜੀ ਹੈ ਖੜਾਕ ਉਹ ਭੁੱਲੀ ਨਹੀਂ ਲੱਗਦੀ, ਉਹ ਬਾਰ-ਬਾਰ ਉਹਦੇ ਮਨ ਦੇ ਉੱਤੇ ਦਸਤਕ ਕਰਦੀ ਏ, ਇਸ ਲਈ ਉਹ ਪੰਜਾਬ ਵੱਲ ਵਲ ਵਲ ਆਉਂਦੀ ਏ। ਤੇ ਇਹ ਇਸ ਲਈ ਕਰ ਰਹੀ ਹੈ ਕਿ ਉਹਨੂੰ ਜ਼ੈਡ ਸਿਕਿਉਰਿਟੀ ਚਾਹੀਦੀ ਹੈ, ਜਿਵੇਂ ਇਹਨੇ ਬੰਬੇ ਕਾਊਂਟ ਦੇ ਵਿੱਚ ਕੀਤਾ ਸੀ, ਜੋ ਇਹਨੇ ਮਿਊਨਿਸਪੈਲਿਟੀ ਬਾਰੇ ਰੌਲਾ ਪਾਇਆ ਸੀ, ਹਾਏ ਪਾਰਿਆ ਹਾਏ ਤੋਬਾ ਪਾਈ ਸੀ, ਉਦੋਂ ਹੀ ਸਮਝ ਲੱਗ ਗਈ ਸੀ ਦੇਸ਼ ਦੇ ਲੋਕਾਂ ਨੂੰ ਕਿ ਇਹ ਇੱਕ ਬੀਜੇਪੀ ਪਲਾਂਟੇਡ ਕੈਂਡੀਡੇਟ ਵੀ ਹੋ ਸਕਦੀ ਹੈ, ਆਉਣ ਵਾਲੀ ਲੋਕ ਸਭਾ ਵਿੱਚ ਵੀ ਕੈਂਡੀਡੇਟ ਹੋ ਸਕਦੀ ਹੈ, ਔਰ ਇਸ ਦੀ ਜਿਹੜੀ ਹੈ ਮਾਈਲੇਜ ਇਹਨੂੰ ਵਧਾਉਣ ਦੀ ਖਾਤਰ ਇਸ ਦਾ ਬੋਲਣਾ ਜ਼ਰੂਰੀ। ਔਰ ਗੋਦੀ ਮੀਡੀਆ ਨੇ ਬੜਾ ਰੌਲਾ ਪਾਇਆ ਸੀ ਇਹਦੇ ਤੇ।
ਇਹਨਾਂ ਦੋਨਾਂ ਫਿਲਮਾਂ ਦੇ ਕੇਸ ਵਿੱਚ, ਐਮਰਜੈਂਸੀ ਫਿਲਮ ਕੰਗਣਾ ਵਾਲੀ ਤੇ ਜਿਹੜੀ punjab ninety five diljit dosanjh ਵਾਲੀ ਫਿਲਮ ਜਿਹੜੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਵਾਲੀ, ਇਹਨਾਂ ਦੋਵਾਂ ਵਿੱਚ ਇੱਕ ਗੱਲ ਵੱਖਰੀ ਵੱਖਰੀ ਹੈ। ਇੱਕ ਸੈਂਸਰ ਬੋਰਡ ਨੇ ਕੱਟ ਦੋਵਾਂ ਤੇ ਲਾਏ, ਪਰ ਇੱਕ ਐਮਰਜੈਂਸੀ ਤੇ ਕੱਟ ਇਸ ਕਰਕੇ ਲੱਗਦਾ ਹੈ ਕਿਉਂਕਿ ਐਸਜੀਪੀਸੀ ਨੇ ਤੇ ਹੋਰ ਲੋਕਾਂ ਨੇ, ਪੰਜਾਬ ਪੱਖੀ ਲੋਕਾਂ ਨੇ ਰੌਲਾ ਪਾਇਆ ਕਿ ਇਹ ਤੇ ਪੰਜਾਬ ਦੇ ਇਤਿਹਾਸ ਨੂੰ ਗਲਤ ਤੱਥ ਪੇਸ਼ ਕੀਤੇ ਜਾ ਰਹੇ ਆ, ਤਾਂ ਸੈਂਸਰ ਬੋਰਡ ਮਾੜਾ ਜਿਹਾ ਜਾਗਿਆ। ਪਰ ਨੱਬੇ punjab ninety five film ਦੇ ਉੱਤੇ ਤਾਂ ਕਿਸੇ ਨੇ ਸ਼ਿਕਾਇਤ ਹੀ ਨਹੀਂ ਦਿੱਤੀ, ਉਹ ਰਿਲੀਜ਼ ਹੋਣ ਤੋਂ ਪਹਿਲਾਂ ਆਪ ਹੀ ਕੱਟ ਲਾਈ ਜਾ ਰਹੇ, ਇੱਕ ਸੌ ਵੀਹ ਕੱਟ ਲੱਗ ਗਏ ਕਹਿੰਦੇ ਹੁਣ ਤੱਕ।
ਵੇਖੋ, ਤੁਸੀਂ ਗੱਲ ਬੜੀ ਜ਼ਬਰਦਸਤ ਔਰ ਇੱਕ ਬੌਧਿਕ ਵਜ਼ਨ ਵਾਲੀ ਕੀਤੀ ਹੈ। ਬੌਧਿਕ ਵਜ਼ਨ ਕੀ ਹੈ? ਕੰਗਨਾ ਰਣੌਤ ਦੀ ਪਿਕਚਰ ਦੇ ਉੱਤੇ ਪੰਜਾਬ ਦੇ ਖਿਲਾਫ, ਪੰਜਾਬ ਦੇ ਮਾਹੌਲ ਦੇ ਖਿਲਾਫ, ਪੰਜਾਬ ਦੇ ਕਰੈਕਟਰ ਦੇ ਖਿਲਾਫ, ਪੰਜਾਬ ਦੀ ਕਿਸਾਨੀ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਗੱਲ ਨੂੰ ਪ੍ਰਚਾਰਨ ਦਾ ਯਤਨ ਕੀਤਾ ਗਿਆ ਬਿਨਾਂ ਤੱਥਾਂ ਦੇ, ਤੇ ਉਹਦੇ ਉੱਤੇ ਜਿਹੜਾ ਵਿਰੋਧ ਹੋਇਆ, ਇਹ ਤੁਸੀਂ ਗੱਲ ਕਹੀ ਹੈ ਵਿਰੋਧ ਹੋਇਆ, ਤੇ ਇਸ ਵਜ੍ਹਾ ਕਰਕੇ ਉਹਦੇ ਤੇ ਕੱਟ ਲੱਗੇ।
ਜੀ ਹੂੰ ਜੀ ਜੀ ਜੀ
ਇਹ ਇੱਕ ਮਾਈਲੇਜ ਬਣਾਉਣ ਦੀ ਖਾਤਰ ਐਮਰਜੈਂਸੀ ਦਾ ਇੱਕ ਪ੍ਰਚਾਰਨ ਕੀਤਾ ਗਿਆ ਜਾਂ ਕੀ ਕੀਤਾ ਗਿਆ?
ਜੀ
ਦੂਜੀ ਚੀਜ਼ ਇਹ ਹੈ ਕਿ punjab ninety-five ਤੱਥਾਂ ਤੇ ਆਧਾਰਿਤ ਹੈ ਤੇ ਇਹਦੇ ਉੱਤੇ ਕਿੰਨੇ ਇਤਰਾਜ਼ ਕੀਤਾ?
ਹੂੰ
ਇਸ ਦਾ ਮਤਲਬ ਇਹ ਹੈ ਕਿ ਸੈਂਸਰ ਬੋਰਡ ਨੂੰ ਆਪ ਹੀ ਅਧਿਕਾਰ ਹੈ, ਆਧਾਰ ਹੈ ਸੈਂਸਰ ਬੋਰਡ ਕੋਲ, ਤੇ ਉਹ ਸਾਰਵਜਨਕ ਕਰੇ।
ਹੂੰ ਕੀ ਸੈਂਸਰ ਬੋਰਡ ਦੀ ਨਜ਼ਰ 'ਚ ਜਸਵੰਤ ਸਿੰਘ ਖਾਲੜਾ ਆਪਣੀ ਜ਼ਿੰਦਗੀ 'ਚ ਉਹਨਾਂ ਨੇ ਜੋ ਜੋ ਕੀਤਾ, ਕੀ ਉਹ ਦੇਸ਼ ਵਿਰੋਧੀ ਸੀ? ਕੀ ਉਹ ਪੰਜਾਬ ਵਿਰੋਧੀ ਸੀ? ਉਹ ਕੀ ਮਨੁੱਖਤਾ ਵਿਰੋਧੀ ਸੀ?
ਖਾਲੜਾ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਇਹ ਗੱਲ ਉਘੜ ਕੇ ਸਾਹਮਣੇ ਆਉਂਦੀ ਹੈ ਕਿ ਸੈਂਸਰ ਬੋਰਡ ਖੁਦ ਹੀ ਜਾਂ ਤੇ ਬੀਜੇਪੀ ਦਾ ਜਾਮਾ ਕੁੜਤੀ ਪਾ ਕੇ ਬੈਠਾ ਹੋਇਆ, ਸੋਚ ਅਪਣਾ ਕੇ ਬੈਠਾ ਹੋਇਆ ਤੇ ਰਵੱਈਆ ਅਖਤਿਆਰ ਕਰਕੇ ਬੈਠਾ ਹੋਇਆ। ਜੇ ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਖਾਲੜਾ ਸਾਹਿਬ ਕੀ ਸੀਗੇ, ਜਸਵੰਤ ਸਿੰਘ ਖਾਲੜਾ ਕੀ ਸੀ, ਤੇ ਸੈਂਸਰ ਬੋਰਡ ਨੂੰ ਇੱਕ ਸੌ ਵੀਹ ਕੱਟਾਂ ਦੀ ਕੈਂਚੀ ਲਗਾਉਣ ਦਾ ਕੋਈ ਅਧਿਕਾਰ ਨਹੀਂ। ਇਹ ਸੈਂਸਰ ਬੋਰਡ ਨੂੰ ਵੀ ਕੋਰਟ ਦੇ ਵਿੱਚ ਆ ਕੇ ਜਵਾਬ ਦੇਣਾ ਪੈ ਸਕਦਾ ਇਸ ਪਿਕਚਰ ਦੇ ਉੱਤੇ। ਕੋਈ ਨਾ ਕੋਈ ਪੰਜਾਬ ਦਾ ਸੂਝਵਾਨ ਜਾ ਕੇ ਇਸ ਦੇ ਉੱਤੇ ਗੱਲ ਕਰ ਸਕਦਾ ਹੈ। ਹੁਣ ਤੁਸੀਂ ਇੱਕ ਚੀਜ਼ ਦੇਖੋ, ਇਹ ਕੰਗਨਾ ਨੂੰ ਤੇ ਕਹਿੰਦਾ ਸੈਂਸਰ ਬੋਰਡ ਇਤਿਹਾਸ ਨੂੰ ਇਹਨੇ ਵਾਚਿਆ ਨਹੀਂ, ਤੱਥਾਂ ਨੂੰ ਵਾਚਿਆ ਨਹੀਂ। ਕੀ ਇਹਨਾਂ ਨੇ ਸਾਰੇ ਤੱਥ ਵਾਚ ਲਏ ਨੇ ਖਾਲੜਾ ਪਚਾਨਵੇਂ ਦੇ?
ਹਾਂਜੀ। ਹੂੰ ਹੂੰ
ਕੀ punjab ninety-five ਦੇ ਸਾਰੇ ਤੱਥ ਵਾਚ ਲਏ ਨੇ?
ਹੂੰ
ਇਸ ਨੂੰ ਅੱਖੋਂ ਪਰੋਖੇ ਕਰਨ ਦਾ ਕਿਉਂ ਤੇ ਕਿਸ ਹਿਸਾਬ ਨਾਲ ਇਹਨਾਂ ਨੇ ਹੀਆ ਕੀਤਾ? ਕੀ ਇਹਨਾਂ ਨੇ ਡੈਕਲੇਰੇਸ਼ਨ ਦੇ ਦਿੱਤਾ ਕਿ ਪੰਜਾਬ ਭਾਰਤ ਦਾ ਹਿੱਸਾ ਨਹੀਂ, ਪੰਜਾਬ ਦਾ ਇਤਿਹਾਸ ਭਾਰਤ ਦਾ ਹਿੱਸਾ ਨਹੀਂ, ਜਾਂ ਇਹਨਾਂ ਨੂੰ ਸ਼ਰਮ ਆਉਂਦੀ ਏ ਤੇ ਡੁੱਬਣ ਲਈ ਕੋਈ ਨਦੀ, ਨਹਿਰ ਜਾਂ ਚੁੱਲੂ ਵਿੱਚ ਪਾਣੀ ਭਰ ਕੇ ਡੁੱਬ ਮਰਨ ਦੀ ਕੋਈ ਗੁੰਜਾਇਸ਼ ਨਹੀਂ ਰਹੀ ਇਹਨਾਂ ਦੀ ਜਾਂ ਲੱਭੀ ਨਹੀਂ?
ਹੂੰ ਕੱਲੇ ਇੱਕ ਸੌ ਵੀਹ ਤੱਕ ਵੀਹ ਕੱਟ ਤੱਕ ਮਸਲਾ ਨਹੀਂ ਰਿਹਾ ਹੁਣ। ਕਹਿੰਦੇ ਇੱਕ ਤਾਂ punjab ninety-five ਜਿਹੜਾ ਨਾਮ ਹੈ ਉਹ ਨਾ ਰੱਖੋ ਫਿਲਮ ਦਾ, ਕੋਈ ਹੋਰ ਨਾਮ ਰੱਖ ਲਓ। ਸਤਲੁਜ ਦਾ ਤਾਂ ਉਹਨਾਂ ਨੇ ਆਪ ਹੀ ਸੁਝਾਅ ਦਿੱਤਾ ਕਿ ਉਹ ਰੱਖ ਲਓ। ਨਾਲ ਇੱਕ ਗੱਲ ਉਹਨਾਂ ਨੇ ਹੋਰ ਕਹੀ, ਕਹਿੰਦੇ ਕਿ ਜਿਹੜਾ ਜਸਵੰਤ ਸਿੰਘ ਖਾਲੜਾ ਮੁੱਖ ਕਿਰਦਾਰ ਹੈ, ਉਹ ਭੂਮਿਕਾ ਨਿਭਾਉਣੀ ਹੈ diljit dosanjh ਨੇ, ਕਹਿੰਦੇ ਉਹ ਨਾਮ ਨਾ ਰੱਖੋ ਜਸਵੰਤ ਸਿੰਘ ਖਾਲੜਾ, ਕੋਈ ਹੋਰ ਨਾਮ ਰੱਖ ਲਓ।
ਇਹਦਾ ਕਾਰਨ ਦੱਸਿਆ ਇਹਨਾਂ ਨੇ ਕਿਉਂ ਨਾਮ ਬਦਲ ਲਓ? ਕਿਸੇ ਨੇ ਸੁਝਾਅ ਦਿੱਤੇ ਨੇ ਇਹਨਾਂ ਨੂੰ? ਇਹ ਕਿਹਦੇ ਇਸ਼ਾਰਿਆਂ ਤੇ ਡਾਂਸ ਕੀਤਾ? ਡਾਂਸ ਆਫ ਡੈਮੋਕ੍ਰੇਸੀ ਜੇ ਕਿਹਾ ਜਾਏ ਤੇ ਡਾਂਸ ਆਫ ਸੈਂਸਰ ਬੋਰਡ ਕਿਹਾ ਜਾਏ ਤੇ ਇਹਦੇ ਦੋਨਾਂ ਵਿੱਚ ਕੋਈ ਗਲਤ ਗੱਲ ਨਹੀਂ। ਇਹ ਜਿਹੜਾ ਇਸ ਵੇਲੇ ਦਾ ਕੰਮ ਹੈ, ਜਿਹੜੀ ਬੀਬੀ ਕੰਗਨਾ ਇਸ ਵੇਲੇ ਕਹਿ ਰਹੀ ਏ ਕਿ ਕਿਸਾਨੀ ਬਿੱਲ ਵਾਪਸ ਲਿਆਓ,
ਹੂੰ
ਕਿਸਾਨੀ ਬਿੱਲ ਵਾਪਸ ਲੈ ਆਇਓ, ਉਹਦੀ ਜ਼ਬਾਨ ਤੇ ਕੌਣ ਸੈਂਸਰ ਲਗਾਏਗਾ?
ਬਾਅਦ ਚ ਉਹਨੂੰ ਅਹਿਸਾਸ ਹੋਇਆ, ਮਾਫੀ ਮੰਗ ਲਈ ਉਹਨੇ, ਕਹਿੰਦੀ ਮੈਂ ਸ਼ਬਦ ਵਾਪਸ ਲੈਣੀ ਆ।
ਇਹ ਗੱਲ ਬਹੁਤ ਵਧੀਆ, ਪਹਿਲੇ ਬੋਲ ਦਿਓ ਤੇ ਬਾਅਦ ਵਿੱਚ ਵਾਪਸੀ ਕਰ ਲਓ। ਕਿਉਂ, ਕਿਸ ਵਜ੍ਹਾ ਕਰਕੇ ਇਹ ਡੈਫਾਮੇਸ਼ਨ ਬਣਦੀ ਹੈ ਇਹਦੇ ਉੱਤੇ? ਔਰ ਅੱਗੇ ਬੀਬੀ ਕੰਗਨਾ ਨੂੰ ਚੰਡੀਗੜ੍ਹ ਕੋਰਟ ਨੇ ਪੰਜ ਦਸੰਬਰ ਵਾਸਤੇ ਨੋਟਿਸ ਜਾਰੀ ਕਰ ਦਿੱਤਾ ਹੈ, ਕਿਉਂਕਿ ਪੰਜਾਬ ਦੇ ਵਿੱਚ ਸੂਝਵਾਨਾਂ ਦੀ, ਬੁੱਧੀਜੀਵੀਆਂ ਦੀ ਤੇ ਕਿਰਤੀਆਂ ਦੀ ਜਿਹੜੀ ਵੀ ਕਲਾਸ ਹੈ, ਕੋਈ ਵੀ ਹੈ ਇੱਥੇ, ਉਹ ਜਾਗਰੂਕ ਨੇ ਆਪਣੇ ਹੱਕਾਂ ਪ੍ਰਤੀ। ਇਹਨਾਂ ਨੂੰ ਕੀ ਤਕਲੀਫ ਹੈ ਸੈਂਸਰ ਬੋਰਡ ਵਾਲਿਆਂ ਨੂੰ?
ਹੂੰ
ਬਿਨਾਂ ਕਿਸੇ ਕੰਪਲੇਂਟ ਦੇ, ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਬਾਤ ਦੇ ਇੱਦਾਂ ਦੀਆਂ ਗੱਲਾਂ ਕਰ ਰਹੇ ਨੇ ਤੇ ਇੱਕ ਸੌ ਵੀਹ ਕੱਟ ਲਾ ਰਹੇ ਨੇ। ਜੇ ਤੁਸੀਂ ਕਿਸੇ ਦਾ ਆਪਰੇਸ਼ਨ ਕਰਾਉਣ ਜਾਓ, ਕਿਹਦਾ ਭਲਾ, ਕਿਸੇ ਵੀ ਚੀਜ਼ ਦਾ,
ਕੋਈ ਵੀ ਰੋਗ ਬਿਮਾਰੀ ਹੋ ਸਕਦੀ
ਅੱਜ ਇੱਕ ਖਬਰ ਆਈ ਏ ਕਿ ਇੱਕ ਡਾਕਟਰ ਨੇ ਪੱਥਰੀ ਦਾ ਆਪਰੇਸ਼ਨ ਕਰਦਿਆਂ ਕਰਦਿਆਂ ਦੋ ਗੁਰਦੇ ਨਿਕਾਲ ਲਏ ਨੇ।
ਜੀ।
ਮੈਂ ਮੈਡੀਕਲ ਟਰਮ ਵਿੱਚ ਵੀ ਸਮਝਾ ਦਿੱਤਾ ਤੇ ਸੋਸ਼ਲ ਟਰਮ ਵਿੱਚ ਵੀ ਸਮਝਾ ਦਿੱਤਾ ਇਸ ਪਿਕਚਰ ਬਾਰੇ।
ਹੂੰ
ਤੁਹਾਡੇ ਸੂਝਵਾਨ ਦਰਸ਼ਕ ਜਿਹੜੇ ਨੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਨੇ, ਤੇ ਉਹ ਡਾਕਟਰ ਤੇ ਕਾਰਵਾਈ ਹੋਈ ਆ, ਤੇ ਹੁਣ ਸੈਂਸਰ ਬੋਰਡ ਤੇ ਕੌਣ ਕਾਰਵਾਈ ਕਰੇਗਾ?
ਹੂੰ ਹੂੰ ਹੂੰ
ਕੀ ਇਹ ਸੈਂਸਰ ਬੋਰਡ ਦੇ ਜਿਹੜੇ ਵੀ ਮੈਂਬਰਾਂ ਨੇ ਇਸ ਦੇ ਉੱਤੇ ਇਤਰਾਜ਼ ਕੀਤੇ ਨੇ, ਉਹ ਇਤਰਾਜ਼ਾਂ ਨੂੰ ਸਰਵਜਨਕ ਕਰੇਗੀ ਇਹ ਸਰਕਾਰ?
ਹੂੰ
ਮੇਰਾ ਖਿਆਲ ਹੈ ਕਿ ਇਹ ਸਰਵਜਨਕ ਕਰਨ ਜਾਂ ਨਾ ਕਰਨ, ਲੇਕਿਨ ਆ ਰਹੀਆਂ ਇਲੈਕਸ਼ਨਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਸਟੇਟਸ ਦੀਆਂ, ਇਹ ਜ਼ਰੂਰ ਉਜਾਗਰ ਕਰਨਗੀਆਂ ਤੇ ਕੰਗਨਾ ਰਣੌਤ ਦਾ ਬੋਲਿਆ ਹੋਇਆ ਬਿੱਲ ਬੀਜੇਪੀ ਨੂੰ ਆਉਣਾ ਹੀ ਆਉਣਾ।
ਹੂੰ ਕੰਗਣਾ ਨੂੰ ਅਸੀਂ ਸਾਈਡ ਤੇ ਵੀ ਰੱਖ ਦਈਏ, ਜੇ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਆਈਏ, ਕਿਰਦਾਰ ਤੇ ਆਈਏ, ਜੇ ਤਾਂ diljit dosanjh ਕਿਸੇ ਹੋਰ ਕਿਰਦਾਰਾਂ ਨੂੰ ਨਿਭਾਉਂਦਾ ਜਿਸ ਨਾਲ ਸਟੇਟ ਨੂੰ ਕੋਈ ਦਿੱਕਤ ਹੀ ਨਹੀਂ ਹੈ, ਉਹ ਤਾਂ ਚਮਕੀਲੇ ਵਰਗੀਆਂ ਫਿਲਮਾਂ ਬਿਨਾਂ ਕੱਟ ਤੋਂ ਰਿਲੀਜ਼ ਹੋ ਗਈਆਂ। ਪਰ ਜਿਹੜੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਵਾਲੀ ਫਿਲਮ ਹੈ, ਇਸ ਦੇ ਉੱਤੇ ਇੰਨਾ ਡਰ ਜਾਂ ਭੈ ਕਿਉਂ ਬਣਿਆ ਹੋਇਆ? ਤੁਹਾਨੂੰ ਇਹਦੇ ਪਿੱਛੇ ਜਿਹੜਾ ਪਰਲੇ ਪਾਸੇ, ਪਰਦੇ ਤੋਂ ਪਰਲੇ ਪਾਸੇ ਗੱਲ ਪਈ ਹੈ, ਉਹ ਨਜ਼ਰ ਕੀ ਆਉਂਦੀ ਹੈ ਕਿ ਕਿਉਂ ਜਸਵੰਤ ਸਿੰਘ ਖਾਲੜਾ ਦਾ ਨਾਮ ਨਹੀਂ ਲੈਣਾ ਚਾਹੀਦਾ ਫਿਲਮ 'ਚ?
ਇਹ ਸੈਂਸਰ ਬੋਰਡ ਨੂੰ ਦੱਸਣਾ ਪਏਗਾ ਕਿ ਕਿਹੜੇ ਤੱਥਾਂ ਤੇ ਉਹਨਾਂ ਨੂੰ ਇਤਰਾਜ਼ ਹੈ, ਸੱਚ ਉੱਤੇ ਜਾਂ ਸਚਿਆਰੇ ਉੱਤੇ।
ਹੂੰ
ਜੇ ਸੱਚ ਹੈ ਤੇ ਤੱਥਾਂ ਉੱਤੇ ਆਧਾਰਿਤ ਹੈ ਤੇ ਤਾਂ ਵੀ ਠੀਕ ਹੈ, ਨਹੀਂ ਤੇ ਸੱਚ ਜਿਹੜਾ ਹੈ ਚੜ੍ਹਦੇ ਸੂਰਜ ਵਰਗਾ ਹੁੰਦਾ ਹੈ, ਇਸ ਨੂੰ ਕੋਈ ਰੋਕ ਸਕਦਾ?
ਹੂੰ
ਇਸ ਗੱਲ ਦੇ ਉੱਤੇ ਸੈਂਸਰ ਬੋਰਡ ਦੀ ਜਵਾਬਦੇਹੀ ਬਣਦੀ ਹੈ। ਔਰ ਅਜੇ ਤੱਕ ਇਨਫੋਰਮੇਸ਼ਨ ਮਿਨਿਸਟਰੀ ਐਂਡ ਬ੍ਰੌਡਕਾਸਟਿੰਗ ਨੇ ਇਹਨਾਂ ਦੀ ਸਪਸ਼ਟੀਕਰਨ ਕਿਉਂ ਨਹੀਂ ਲਈ?
ਹੂੰ
ਇਹਨਾਂ ਨੂੰ ਘਰੇ ਕਿਉਂ ਨਹੀਂ ਤੋਰ ਦਿੱਤਾ?
ਹੂੰ
ਇਹ ਕਿਹੋ ਜਿਹੀ ਦੇਸ਼ ਦੀ ਜਿਹੜੀ ਯੂਨਿਟੀ ਹੈ ਉਹਨੂੰ ਇਹਨਾਂ ਨੇ ਐਕਸਪੈਂਡ ਕਰਨ ਦਾ ਯਤਨ ਕੀਤਾ।
ਹੂੰ
ਤੇ ਜੇ ਇਹ ਗੱਲ ਮੋਦੀ ਸਾਹਿਬ ਦੀ ਯਾਦ ਕਰ ਲਈ ਜਾਏ, ਟੁਕੜੇ ਟੁਕੜੇ ਗੈਂਗ, ਤੇ ਟੁਕੜੇ ਟੁਕੜੇ ਗੈਂਗ ਦਾ ਇਸ ਵੇਲੇ ਹਿੱਸਾ ਕੌਣ ਹੈ ਤੇ ਕਿਸ ਵਜ੍ਹਾ ਕਰਕੇ ਕਿਹੜੇ ਕਿਹੜੇ ਸੂਤਰਧਾਰ ਜਾਂ ਪੱਤਰਕਾਰ ਇਹਦੇ ਵਿੱਚ ਜੋ ਯੋਗਦਾਨ ਪਾ ਰਹੇ ਨੇ, ਉਹਨਾਂ ਨੂੰ ਵਖਰਿਆਉਣ ਦੀ ਜ਼ਰੂਰਤ ਹੈ।
ਹੂੰ
ਪੱਤਰਕਾਰਾਂ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਹੈ, ਇੰਟਰਵਿਊਜ਼ ਕਰ ਦਿੱਤੇ ਨੇ, ਸੋਸ਼ਲ ਸਰਕਲ ਵਿੱਚ ਚਲੇ ਗਏ ਨੇ, ਤੇ ਜਿਹੜੇ ਸੈਂਸਰ ਬੋਰਡ ਦੇ ਅਧਿਕਾਰੀ ਨੇ ਉਹਨਾਂ ਦੀ ਜ਼ਿੰਮੇਵਾਰੀ ਕੌਣ ਤੈਅ ਕਰੇਗਾ, ਇਹ ਦੇਖਣਾ ਪਏਗਾ ਆਉਣ ਵਾਲੇ ਦਿਨਾਂ ਵਿੱਚ।
ਜੀ। ਹੂੰ
ਸੈਂਸਰ ਬੋਰਡ ਨੇ ਕੋਈ ਅਖਤਿਆਰ ਨਹੀਂ ਦੇਖਿਆ, ਕੋਈ ਅਧਿਕਾਰ ਨਹੀਂ ਵਰਤੋਂ ਕੀਤਾ, ਬਸ ਇਸ ਗੱਲ ਤੋਂ ਡਰੇ ਨੇ ਕਿ ਸੱਚ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਰਿਹਾ।
ਜੀ ਹੂੰ ਕੋਈ ਐਸੀ ਗੱਲ ਹੈ ਜੀ
ਤੇ
ਸੱਚ ਕੀ ਹੈ? ਇੱਕ ਤਾਂ ਜਸਵੰਤ ਸਿੰਘ ਖਾਲੜਾ ਬਾਰੇ ਲੋਕਾਂ ਨੇ ਬਹੁਤ ਸਾਰੇ ਨੇ ਪੰਜਾਬ ਨਾਲ ਜਿਹੜੇ ਜੰਮੇ ਪਲੇ ਉਹਨਾਂ ਨੇ ਤਾਂ ਫਿਰ ਵੀ ਕਿਤਾਬਾਂ 'ਚ ਪੜ੍ਹਿਆ ਹੋਏਗਾ, ਜਿਹੜੇ ਇਸ ਇੰਟਰਵਿਊ ਦੇ ਜ਼ਰੀਏ ਸੁਣਨਾ ਚਾਹਣਗੇ, ਜਿਨ੍ਹਾਂ ਨੂੰ ਨਹੀਂ ਪਤਾ ਕਿ ਜਸਵੰਤ ਸਿੰਘ ਖਾਲੜਾ ਦੀ ਭੂਮਿਕਾ ਉਹਨਾਂ ਵੇਲਿਆਂ 'ਚ ਕੀ ਰਹੀ ਹੈ, ਉਹ ਥੋੜ੍ਹੀ ਬਰੀਫ ਦੇ ਵਿੱਚ ਤੁਸੀਂ ਜ਼ਰੂਰ ਦੱਸੋ।
ਜਸਵੰਤ ਸਿੰਘ ਖਾਲੜਾ ਨੇ ਜਿਹੜੇ ਅਨਟ੍ਰੇਸਡ ਬੱਚੇ ਸੀਗੇ ਉਹਨਾਂ ਦੇ ਅੰਕੜੇ ਇਕੱਠੇ ਕਰਕੇ ਸ਼ਮਸ਼ਾਨ ਘਾਟਾਂ ਦੇ ਵਿੱਚ ਜਾ ਕੇ ਜਿਹੜੀਆਂ ਇਹਨਾਂ ਨੇ ਅਨਟ੍ਰੇਸਡ ਬੱਚੇ ਸੀਗੇ ਜਲਾ ਦਿੱਤੇ ਸੀ, ਭਾਵੇਂ ਉਹ ਹਿੰਦੂ ਸਨ ਬੱਚੇ, ਭਾਵੇਂ ਉਹ ਸਿੱਖ ਸਨ, ਭਾਵੇਂ ਮੁਸਲਮਾਨ ਸਨ, ਪੰਜਾਬੀ ਸਨ,
ਹੂੰ
ਤੇ ਉਹਨਾਂ ਤੋਂ ਇਹ ਡਰ ਗਏ ਤੇ ਉਸ ਦੇ ਜਿਹੜੇ ਮਰਡਰ ਦੀ ਜਾਂਚ ਹੈ ਉਸ ਨੂੰ ਹੈਂਪਰ ਕੀਤਾ ਗਿਆ ਸਮੇਂ ਦੀ ਸਰਕਾਰ ਵੱਲੋਂ ਜਾਂ ਕਿੱਦਾਂ ਜਾਂ ਕਿਸ ਤਰ੍ਹਾਂ। ਜੇ ਇਹ ਸਾਰੀਆਂ ਗੱਲਾਂ ਆਈਆਂ ਸਾਹਮਣੇ, ਕੋਰਟ ਦੇ ਵਿੱਚ ਗਈਆਂ, ਤਾਂ ਫੇਰ ਇਹਦੇ ਉੱਤੇ ਕਿੰਤੂ ਕਿਉਂ, ਪਰੰਤੂ ਕਿਉਂ?
ਜੀ ਹੂੰ
ਇਹ ਬਿੰਦੂ ਜਿਹੜਾ ਕਿਸ ਵਜ੍ਹਾ ਕਰਕੇ ਸਾਹਮਣੇ ਆਇਆ, ਇਹ ਇੱਕ ਦੇਖਣ ਵਾਲੀ ਗੱਲ ਹੈ। ਜੇ ਤੁਸੀਂ ਇਹ ਦੇਖੋ ਸੈਂਸਰ ਬੋਰਡ ਨੇ ਕੋਈ ਕਨਸਟੀਟਿਊਸ਼ਨਲ ਜ਼ਿੰਮੇਵਾਰੀ ਨਿਭਾਈ ਹੈ ਜਾਂ ਨਹੀਂ ਨਿਭਾਈ, ਇਹ ਕਨਸਟੀਟਿਊਸ਼ਨਲ ਕੋਰਟ ਦੇ ਵਿੱਚ ਟੈਸਟ ਹੋ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਸਾਹਮਣੇ ਆ ਸਕਦੀ ਹੈ ਕਿ ਸੈਂਸਰ ਬੋਰਡ ਦੇ ਵਿੱਚ ਜਿਹੜੇ ਮੈਂਬਰ ਨੇ ਉਹਨਾਂ ਦੀ ਵਿਦਵਤਾ, ਉਹਨਾਂ ਦਾ ਜਿਹੜਾ ਡਾਈਸੈਂਟਿੰਗ ਨੋਟ ਹੈ, ਉਹਨਾਂ ਦਾ ਜਿਹੜਾ ਇਤਰਾਜ਼ ਹੈ, ਉਹਨਾਂ ਨੇ ਕਿਸੇ ਦੇ ਸਾਹਮਣੇ ਰੱਖਿਆ ਜਾਂ ਨਹੀਂ ਰੱਖਿਆ, ਪੰਜਾਬ ਸਰਕਾਰ ਨਾਲ ਸਾਂਝਾ ਕੀਤਾ ਜਾਂ ਨਹੀਂ ਕੀਤਾ, ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ ਜਾਂ ਨਹੀਂ ਕੀਤੀ।
ਹੂੰ ਹੂੰ ਹੂੰ
ਹੁਣ ਤਾਂ ਗੱਲ ਇੱਥੋਂ ਤੱਕ ਪਹੁੰਚ ਗਈ ਹੈ, ਡੀਜੀਪੀ ਸਾਹਿਬ ਨੂੰ ਪੰਜਾਬ ਪੁਲਿਸ ਦਿਆਂ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਹੋਣਾ ਪੈ ਜਾਂਦਾ
ਹੂੰ
ਤੇ ਐਡਵਰਸ ਰਿਮਾਰਕ ਆਉਂਦੇ ਨੇ, ਆਬਜ਼ਰਵੇਸ਼ਨਸ ਆਉਂਦੀਆਂ, ਮੈਂ ਇੱਥੇ ਦੱਸ ਨਹੀਂ ਰਿਹਾ।
ਹੂੰ
ਜੇ ਡੀਜੇਪੀ ਡੀਜੀਪੀ ਪੰਜਾਬ ਪੁਲਿਸ ਦਾ ਆਪਣੀ ਜ਼ਿੰਮੇਵਾਰੀ ਨਿਭਾਵੇ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਕੋਰਟ ਆਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਜੀ।
ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਦਿੱਲੀ, ਇਹਨਾਂ ਦਾ ਇੱਕ ਹੁੰਦਾ ਸੀ ਆਈਜੀ
ਹੂੰ
ਅਸ਼ਵਨੀ ਕੁਮਾਰ, ਇੱਕ ਐਡੇ ਵੱਡੀ ਏਰੀਆ ਟੈਰੀਟਰੀ ਦਾ, ਹੁਣ ਇਹਨਾਂ ਵਿੱਚ ਦਸ ਤੇ ਐਡੀਸ਼ਨਲ ਏਡੀਜੀਪੀ ਨੇ, Additional Director General of Police, ਫਿਰ ਡੀਜੀਪੀ ਨੇ, ਤੇ ਇਹ ਪੰਜਾਬ ਦੇ, ਹਰਿਆਣਾ ਦੇ, ਹਿਮਾਚਲ ਦੇ, ਯੂਟੀ ਚੰਡੀਗੜ੍ਹ ਦੇ ਤੇ ਹੋਰ ਦਿੱਲੀ ਦੇ ਵਿੱਚ ਇਹ ਕਿੰਨਾ ਕ੍ਰਿਮੀਨਲ ਗ੍ਰਾਫ ਵਧਿਆ। ਉਦੋਂ ਨਹੀਂ ਸੀ ਇੰਨਾ ਜਿੰਨਾ ਹੁਣ ਵਧਿਆ। ਇਸ ਦਾ ਮਤਲਬ ਇਹ ਹੈ ਲੋਗੋ ਲੋਕ ਉਦੋਂ ਕਰੈਕਟਰਲੈਸ ਸਨ, ਤੇ ਜੇ ਇਸ ਨੂੰ ਵਧਾਉਣ ਦੇ ਵਿੱਚ ਕੋਈ ਯਤਨ ਜਾਂ ਪ੍ਰਯਤਨ ਹੋਇਆ, ਉਹਦੇ ਬਾਰੇ ਤੁਸੀਂ ਕੋਈ ਨਾ ਕੁਝ ਕੱਢ ਹੀ ਲੈਣੀ ਹੈ ਖੁੰਦਕ ਜਾਂ ਸੂ। ਇਹ ਤੁਹਾਡੀ ਹਿੰਮਤ ਹੈ ਕਿ ਤੁਸੀਂ ਇਦਾਂ ਦੇ ਕੰਮ ਕਰਦੇ ਹੋ। ਜੇ ਇਹ ਵੀ ਚੀਜ਼ ਦੇਖੀ ਜਾਵੇ ਤੇ ਇਸ ਦੇ ਉੱਤੇ ਇਹ ਜਿਹੜੇ ਵੀ ਸਵਾਲ ਉੱਠ ਰਹੇ ਨੇ ਜਾਂ ਆ ਰਹੇ ਨੇ, ਇਹ ਸੈਂਸਰ ਬੋਰਡ ਦੀ ਪ੍ਰਮਾਣਿਕਤਾ ਜਿਹੜੀ ਹੈ ਉਹ ਅੰਡਰ ਸੈਂਸਰ ਆ ਗਈ ਹੈ।
ਜੀ, ਤੁਸੀਂ ਗੱਲਬਾਤ ਜੀ, ਬਹੁਤ ਸ਼ੁਕਰੀਆ ਜੀ।
ਲੋਕਾਂ ਨੇ ਸੈਂਸ ਕਰ ਲਈ ਹੈ।
ਤਾਂ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਜਸਵੰਤ ਸਿੰਘ ਖਾਲੜਾ ਦੀ ਫਿਲਮ ਪਚਾਨਵੇਂ, ਜਿਹੜੀ ਕਿ ਹਾਲੇ ਰਿਲੀਜ਼ ਹੋਣੀ ਹੈ, ਉਸ ਦੇ ਉੱਤੇ ਪਹਿਲਾਂ ਹੀ ਇੰਨੇ ਕੱਟ ਤੇ ਕਈ ਸ਼ਰਤਾਂ ਸੈਂਸਰ ਬੋਰਡ ਦੀਆਂ ਇਸ਼ਾਰਾ ਕੀ ਕਰਦੀਆਂ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.